ਹਾਂਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਆ ਤੁਹਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆਪਣੇ ਚੈਲੰਜ ਦਾ ਦਿਨ ਹੈਗਾ ਤੀਜਾ ਤੇ ਸਭ ਤੋਂ ਪਹਿਲਾਂ ਆਪਾਂ ਉਹਦੇ ਪਹਿਲਾਂ ਵਾਂਗੂ ਪਰਨਾ ਬੰਨਿਆ, ਥੱਲੇ ਬੇਸ ਬੰਨ੍ਹ ਕੇ ਤੇ ਪੱਗ ਬੰਨ੍ਹਣੀ ਸਟਾਰਟ ਕੀਤੀ ਸੀ। ਪੱਗ ਪੁੱਗ ਬੰਨ੍ਹ ਕੇ ਤੇ ਆਪਾਂ ਚੱਲ ਪਏ ਜੀ ਆਪਣੀ ਸ਼ੌਪ ਨਹੀਂ, ਜਿੱਧਰ ਆਪਣੀ ਸ਼ੌਪ ਸੀਗੀ, ਯਾਨੀ ਕਿ ਫੂਡ ਟਰੱਕ ਸੀਗਾ, ਉੱਧਰ ਚੱਲ ਪਏ ਆਪਾਂ ਲੈ ਕੇ ਬਾਈਕ ਆਪਦੀ। ਤੇ ਆਪਾਂ 11, 11:30 ਵਜੇ ਕਰੀਬ ਖੋਲ੍ਹਦੇ ਹੁੰਦੇ ਹਾਂ ਤੇ ਅੱਜ ਦੋ ਕੁ ਦਿਨ ਲਾਉਣੇ ਸੀ, ਬਾਈ ਕਹਿੰਦਾ ਦੋ ਕੁ ਦਿਨ 11, 11:30 ਵਜੇ ਖੋਲ੍ਹਣੀ ਸੀਗੀ। ਤੇ ਆਪਾਂ ਆ ਗਏ ਸੀ ਆਪਦੇ ਫੂਡ ਟਰੱਕ ਕੋਲੇ ਤੇ ਹਜੇ ਆਇਆ ਨਹੀਂ ਸੀਗਾ ਮੁੰਡਾ ਆਪਣਾ, ਬਾਈ ਨਾਲ ਦਾ ਹੈਗਾ ਜੋ ਕੰਮ ਕਰਦਾ ਆਪਣੇ ਨਾਲ, ਤੇ ਆਪਾਂ ਪਹਿਲਾਂ ਆ ਗਏ ਸੀਗੇ। ਬਾਈ ਵੀ ਪਹੁੰਚ ਗਿਆ ਫਿਰ ਆ ਕੇ ਆਪਣੇ ਨਾਲ ਹੀ।
ਉਹ ਤਾਂ ਨਹੀਂ ਯਾਰ,
ਧੁੱਪ ਵਾਹਵਾ ਕੱਢਤੀ ਯਾਰ ਹਨਾ।
ਧੁੱਪ ਨਿਕਲੂਗੀ 12 ਤੋਂ ਧੁੱਪ ਦੱਸਦੇ। ਜੀਆਂ ਪਾ ਦੇ ਅਲਫਾ ਅਲਫਾ।
ਵਰਕ ਨੇ ਰਿਕਾਰਡਿੰਗ। ਲਓ ਜੀ, ਆਪਣਾ ਕੰਮ ਸਾਰਾ ਪ੍ਰਪੇਅਰ ਹੋ ਗਿਆ, ਮੈਦਾ ਮੂਦਾ ਆਪਾਂ ਗੁੰਨ ਕੇ ਰੱਖਤਾ ਤੇ ਓਕੇ ਦੀ ਰਿਪੋਰਟਾਂ ਹੋ ਗਈਆਂ ਸਾਰੀਆਂ, ਯੈਸ ਕਰਾ ਕੇ ਰੱਖੀ ਆ। ਚੈੱਕ ਕਰੋ ਮਾੜਾ ਜਿਹਾ, ਸਾਰਾ ਸਿਸਟਮ ਰੈਡੀ।
ਬਾਹਰ ਵੀ
ਹੁਣ ਆਰਡਰ ਦੀ ਵੇਟ ਹੈਗੀ ਬਸ, ਆਪਣੇ ਆਰਡਰ ਦਣਾ ਦਣ ਉਹ ਵੱਜਣ ਤੇ ਘੈਂਟ ਕਰਾ ਦਾਂਗੇ ਵੀ ਯੈਸ ਕਰਾ ਦਾਂਗੇ।
ਬਾਕੀ ਆਰਡਰ ਲੱਗੀ ਜਾਂਦੇ, ਬਾਹਰ ਕਸਟਮਰ ਬੈਠੇ ਹੋਏ ਨੇ।
ਬਾਹਰ ਬਾਕੀ ਕਸਟਮਰ ਸਾਡੇ ਬੈਠੇ ਵੀ ਹੋਏ ਨੇ, ਆਰਡਰ ਚੱਲੀ ਜਾਂਦੇ ਨੇ, ਬਾਕੀ ਉਹਨਾਂ ਨੂੰ ਵੇਟ ਹੋ ਰਹੀ, ਆਰਡਰ ਸਾਡੇ ਹੋਰ ਆਉਣਗੇ। ਤੇ ਅੱਜ ਬਸੰਤ ਪੰਚਮੀ ਆ ਤੇ ਬਾਹਰ ਐਂਡ ਗੱਲਬਾਤ ਹੋਈ ਪਈ ਆ ਬਈ ਅੱਜ। ਧੁੱਪ ਧੁੱਪ ਵੀ, ਰੱਬ ਕਹਿੰਦਾ ਖੁਸ਼ ਰਹੋ ਅੱਜ, ਜਿੰਨਾ ਵੀ ਹੋ ਸਕਦਾ ਖੁਸ਼ ਰਹੋ ਅੱਜ, ਮਨਾ ਲਓ ਆਦਾ ਬਸੰਤ ਪੰਚਮੀ।
ਰਾਤੀ ਉਹਨੇ ਥੋੜ੍ਹਾ ਜਿਹਾ ਗਿੱਲਾ ਕੰਮ ਗਿੱਲਾ ਕਰਤਾ ਸੀਗਾ ਤੇ ਹੁਣ ਠੀਕ ਆ। ਤੇ ਮੀਂਹ ਮੂੰਹ ਹਟਾਤਾ, ਧੁੱਪ ਕੱਢਤੀ ਆ ਪੂਰੀ ਕੜਾਕੇਦਾਰ। ਤੇ ਲੋਕੀ ਪਤੰਗ ਪਤੰਗ ਉਡਾਈ ਜਾਂਦੇ ਆ, ਡੀਜੇ ਡੂਜੇ ਲੱਗੇ ਪਏ ਆ, ਆਰਡਰ ਊਡਰ ਕਰੀ ਜਾਂਦੇ ਆ, ਖਾਈ ਪੀ ਜਾਂਦੇ ਆ, ਇੰਜੋਇਮੈਂਟ ਕਰੀ ਜਾਂਦੇ ਆ। ਬਾਕੀ ਸਾਰਿਆਂ ਨੂੰ ਵੀ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਬਈ ਮੁਬਾਰਕਾਂ ਦੇ ਦੇ ਤੂੰ ਵੀ।
ਮੁਬਾਰਕਾਂ ਸਾਰਿਆਂ ਭਰਾ ਨੂੰ। 7 8 9 10 11 12।
ਲੋ ਵੀ ਚੈੱਕ ਕਰੋ ਬਸੰਤ, ਫਿਰੋਜ਼ਪੁਰ ਦੀ ਬਸੰਤ ਕਹਿੰਦੇ ਮੰਨੀ ਹੁੰਦੀ ਆ ਨਾ, ਮੰਨੀ ਪਰਮੰਨੀ ਆ। ਤੇ ਵੇਖੋ ਪਤੰਗ ਪਤੰਗ ਬਈ ਫੁੱਲ ਆ। ਵੀਡੀਓ ਤਾਂ ਘੱਟ ਦਿਖਦੇ ਆ ਹਜੇ ਪਤੰਗ, ਨਹੀਂ ਤਾਂ ਪਤੰਗ ਬਹੁਤ ਜ਼ਿਆਦਾ ਚੜੇ ਹੋਏ ਆ। ਡੀਜੇ ਡੂਜੇ ਚੱਲੀ ਜਾਂਦੇ ਆ, ਰੌਣਕ ਮੇਲੇ ਲੱਗੇ ਪਏ ਆ, ਬਾਜ਼ਾਰ ਭਰੇ ਹੋਏ ਆ, ਖਾਣ ਪੀਣ ਦੀਆਂ ਦੁਕਾਨਾਂ ਸਜੀਆਂ ਹੋਈਆਂ ਤੇ ਆਪਾਂ ਸਾਰਾ ਕੁਝ ਓਕੇ ਦੀ ਰਿਪੋਰਟ। ਤੇ ਆਪਣਾ ਵੀ ਓਕੇ ਦੀ ਰਿਪੋਰਟ ਆ, ਆਪਾਂ ਵੀ ਆਰਡਰ ਊਡਰ ਕੱਢ ਕੇ ਹੁਣ ਖੜ ਗਏ ਆ। ਆਪਣੇ ਆਰਡਰ ਫੁੱਲ ਸੀਗੇ ਬਾਬੇ, ਲਗਾਤਾਰ ਆਰਡਰ ਘੱਟੋ ਘੱਟ 20-25 ਆਰਡਰ ਆਪਾਂ ਨੂੰ ਲੱਗੇ ਸੀਗੇ ਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਤੇ ਐ ਪੂਰਾ ਧੱਕ ਪਾਈ ਹੋਈ ਸੀਗੀ ਉਹਨਾਂ ਨੇ, ਯੈਸ ਕਰਾ ਕੇ ਛੱਡੀ ਆਪਾਂ ਹਰ ਇੱਕ ਚੀਜ਼ ਦੀ। ਆਰਡਰ ਊਡਰ ਆਪਾਂ ਪੂਰੇ ਕੱਢਤੇ ਆ ਤੇ ਹੁਣ ਥੋੜ੍ਹਾ ਠੰਡਾ ਪੈ ਗਿਆ ਕੰਮ ਤੇ ਅਸੀਂ ਕਿਹਾ ਚੱਲ ਖੜ ਜੀਏ ਹੁਣ 2 ਮਿੰਟ ਸਾਹ ਸੂਹ ਲੈਂਦੇ ਆ ਤੇ ਮੁੜ ਕੇ ਆਰਡਰ ਊਡਰ ਫੇਰ ਹੁਣ 5:30 ਵਜੇ ਵਗੈਰਾ ਹੋ ਗਏ ਆ। ਅੱਜ ਤੋਂ ਬਾਅਦ 6 ਵਜਣੇ ਆ, 6 ਵਜੇ ਤੋਂ ਬਾਅਦ ਫੇਰ ਬਈ ਆਰਡਰ ਚੱਲ ਪੈਣੇ ਕਿਉਂਕਿ ਜਨਤਾ ਨੇ ਹੋ ਜਾਣਾ ਵਿਹਲੇ, ਪਤੰਗ ਪਤੰਗ ਚੜਾ ਕੇ ਫੇਰ ਚੱਲਣੇ ਆਰਡਰ ਤੇ ਆਰਡਰ। ਤੇ ਬਾਈ ਲੱਗਾ ਆਪਣਾ ਉਹਦਾ ਪੀਜ਼ਾ ਲਾਉਣ, ਅਸੀਂ ਕਿਹਾ ਚੱਲ ਖਾਣੇ ਪੀਣੇ ਆ ਆਪਾਂ ਵੀ ਹਨਾ, ਆਪਾਂ ਵੀ ਖਾਣਾ ਪੀਣਾ ਜ਼ਰੂਰੀ ਆ ਬਈ ਯਾਰ, ਖਾਧੇ ਪੀਤੇ ਬਗੈਰ ਨਹੀਂ ਕੰਮ ਹੁੰਦਾ। ਤੇ ਅਸੀਂ ਵੀ ਰੋਟੀ ਰੂਟੀ ਤਾਂ ਚਲੋ ਮੈਂ ਤਾਂ ਖਾ ਲਈ ਸੀ, ਬਾਈ ਨੇ ਤਾਂ ਖਾਧੀ ਹੋਈ ਨਹੀਂ ਗੀ ਤੜਕੇ ਦੀ, ਤੇ ਉਵੇਂ ਹੀ ਲੱਗੇ ਲੁੱਗੇ ਪਏ ਆ ਆਰਡਰਾਂ ਦੇ ਚੱਕਰ ਦੇ ਵਿੱਚ। ਬਾਕੀ ਹੀ ਦੇਖੋ ਖਲਾਰਾ ਬਹੁਤ ਖਿਲਰਿਆ ਪਿਆ ਸਾਡਾ ਤੇ ਅਸੀਂ ਆਪਦੇ ਹੁਣ ਅਗਲਾ ਸੈੱਟ ਹੋ ਜਾਈਏ, ਮੁੜ ਕੇ ਫੇਰ ਆਰਡਰ ਆ ਗਏ ਤੇ ਅਸੀਂ ਫੇਰ ਨੱਪ ਦੇਣੀ ਕਿੱਲੀ, ਚੱਕਰ ਹੀ ਕੋਈ ਨਹੀਂ। ਸਰਦਾਰ ਦੋਨੇ ਰਲ ਕੇ ਧੱਕ ਪਾ ਦਾਂਗੇ, ਯੈਸ ਕਰਾ ਦਾਂਗੇ ਅਸੀਂ। ਕਿਉਂ ਜੀ ਸਰਦਾਰਾ?
Yes yes.
Okay ਦੀ ਰਿਪੋਰਟ ਆਈ। ਪਟਾਕੇ ਪਟੂਕੇ ਵੀ ਚੱਲੀ ਜਾਂਦੇ ਆ ਫੁੱਲ, ਆਪਣਾ ਵੀ ਕੰਮ ਓਕੇ ਦੀਆਂ ਰਿਪੋਰਟਾਂ। ਚਲੋ ਬਈ ਆਪਣਾ ਹੁਣ ਕੰਮ ਨਿਬੜਨ ਵਾਲਾ ਹੀ ਆ ਤੇ ਬਾਈ ਰੋਟੀ ਖਾਈ ਜਾਂਦਾ, ਠੀਕ ਆ। ਤੇ ਹੁਣ ਖਾਣ ਲੱਗਿਆ ਰਾਤ ਵਾਲੀ ਰੋਟੀ, ਮੈਂ ਤਾਂ ਇੱਦੋਂ ਪਹਿਲਾਂ ਖਾ ਲਈ ਸੀ ਤੇ ਬਾਈ ਹੁਣ ਵਾਰੀ ਵਾਰੀ ਰੋਟੀ ਖਾਂਦੇ ਅਸੀਂ। ਤੇ ਕੰਮ ਆਪਣਾ ਨਿਬੜ ਗਿਆ ਤੇ ਅੱਧਾ ਘੰਟਾ ਹੋਰ ਆਪਣਾ ਕੰਮ ਸਮਾਪਤ ਹੋ ਜਾਊਗਾ। ਤੇ ਬਾਜ਼ਾਰ ਬਜ਼ੂਰ ਹੁਣ ਘਰੋਂ ਘਰੀ ਗਿਆ ਤੇ ਜਿਨ੍ਹਾਂ ਦੇ ਆਰਡਰ ਹੈਗੇ ਉਹ ਲਾ ਦਿੱਤੇ ਅਸੀਂ। ਬਾਕੀ ਹੁਣ ਵਿਹਲੇ ਹੋ ਗਏ ਅਸੀਂ ਤੇ ਬਾਕੀ ਸਾਰਾ ਕੰਮ ਸਾਂਭਣ ਵਾਲਾ ਹੀ ਰਹਿ ਗਿਆ ਬਸ ਸਾਡਾ। ਭਾਂਡੇ ਭੂੰਡੇ ਧੋਣ ਵਾਲੇ ਆ, ਧੋਵਾਂਗੇ ਤੇ ਬਸ ਉਸ ਤੋਂ ਬਾਅਦ ਕੰਮ ਸਮਾਪਤੀ ਕਰਕੇ ਸ਼ਟਰ ਡਾਊਨ ਕਰਕੇ ਔਰ ਜਾਵਾਂਗੇ ਘਰਾਂ ਨੂੰ। ਤੇ ਦੇਖ ਲਿਓ ਤੁਸੀਂ, ਦਿਖਾ ਦਾਂਗਾ ਤੁਹਾਨੂੰ ਸ਼ਟਰ ਡਾਊਨ ਜਦੋਂ ਹੋ ਗਿਆ, ਉਦੋਂ ਦੱਸ ਦਾਂਗਾ ਤੁਹਾਨੂੰ ਹਨਾ ਸਾਰਾ ਕੁਝ ਵਧੀਆ। ਜਿਵੇਂ ਵੀ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਲਾਈਕ ਕਰਿਓ, ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਜ਼ਰੂਰ ਦੱਸਿਓ ਕਿ ਆਪਣਾ ਇਹ ਵਲੌਗ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ ਹਨਾ, ਕਿਹੜਾ ਜ਼ਿਲ੍ਹਾ ਤੁਹਾਡਾ, ਠੀਕ ਆ, ਪਿੰਡ ਕਿਹੜਾ, ਜ਼ਿਲ੍ਹਾ ਨਾ ਦੱਸੋ, ਪਿੰਡ ਦੱਸ ਦਿਆ ਕਰੋ ਕਿੱਥੋਂ ਦੇ ਹੋਗੇ ਹਨਾ। ਪਰ ਆਪਾਂ ਨੂੰ ਵੀ ਪਤਾ ਲੱਗੇ ਆਪਣੀ ਵੀਡੀਓ ਕਿਹੜੇ ਕਿਹੜੇ ਪਿੰਡਾਂ ਤੱਕ ਜਾਂਦੀ ਹੈ, ਜਾਂ ਪੰਜਾਬ ਤੋਂ ਬਾਹਰ ਵੀ ਜਾਂਦੀ ਹੈ, ਜਾਂ ਇਕੱਲਾ ਪੰਜਾਬ ਪੰਜਾਬ ਦੇ ਵਿੱਚ ਹੀ ਰਹਿੰਦੀ ਹੈ। ਜ਼ਰੂਰ ਦੱਸਿਓ ਬਾਈ ਹਨਾ। ਆਪਾਂ ਲੱਗੇ ਆ ਜੀ ਕਲੋਜ਼ ਕਰਨ ਸਾਰਾ ਕੁਝ। ਦੇਖੋ, ਇਕੱਠਾ ਤਾਂ ਆਪਾਂ ਕਰਤਾ ਸਾਰਾ ਕੁਛ, ਹੁਣ ਬੰਦ ਕਰਨੀ ਆਪਾਂ ਆਪਦੀ ਸ਼ਾਪ। ਤੇ ਭਾਂਡੇ ਭੂੰਡੇ ਧੋਈ ਜਾਂਦਾ ਬਾਈ ਮੁੰਡਾ ਤੇ ਆਪਣਾ ਵੀ ਕੰਮ ਬਾਹਰੋਂ ਚੱਕ ਲਿਆ ਬਸ ਸਮਾਨ ਸਾਰਾ ਤੇ ਮੈਡਮ ਇਕੱਠੇ ਕਰਤੇ ਆ ਤੇ ਕਲੋਜ਼ ਕਰਨੀ ਆ ਬਸ। ਬਾਕੀ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਠੀਕ ਹੈ। ਤੇ ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਮਿਲੇ ਇਸ ਚੀਜ਼ ਦੀ ਲੈ ਕੇ। ਨਵੇਂ ਵਲੌਗ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਉੱਤੇ ਬਟਨ ਦਿੱਤਾ ਹੀ ਹੈਗਾ, ਉਹ ਜ਼ਰੂਰ ਕਰ ਲਿਓ, ਠੀਕ ਆ। ਤੇ ਘੰਟੀ ਨੂੰ ਦਬਾ ਕੇ ਰੱਖਿਓ ਕਿ ਸਾਡੇ ਡੇਲੀ ਆਉਣ ਵਾਲੇ ਜੋ ਵੀ ਵਲੌਗ ਹੁੰਦਾ ਹੈ, ਉਹ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਜਾਇਆ ਕਰੇ। ਅਸੀਂ ਚੈਲੰਜ ਲਿਆ ਹੈ, ਮੈਂ ਇੱਕ ਚੈਲੰਜ ਲਿਆ ਹੈ ਆਪਣੇ ਆਪ ਦਾ ਕਿ ਮੈਂ ਪੂਰੇ 30 ਦਿਨ, ਪੂਰੇ 30 ਦਿਨ ਲਗਾਤਾਰ ਵਲੌਗ ਬਣਾ ਕੇ ਪਾਉਣੇ ਆ, ਠੀਕ ਆ। ਤੇ ਕੋਈ ਵੀ ਐਸਾ ਦਿਨ ਨਹੀਂ ਹੋਣਾ ਕਿ ਜਿਹਦੇ 'ਚ ਵਲੌਗ ਨਹੀਂ ਪਾਉਣੇ ਆਪਾਂ, ਛੋਟਾ ਹੋਵੇ ਚਾਹੇ ਵੱਡਾ ਹੋਵੇ, ਚਾਹੇ 5 ਮਿੰਟ ਦਾ ਹੋਵੇ, ਚਾਹੇ 6 ਮਿੰਟ ਦਾ, ਚਾਹੇ 10 ਮਿੰਟ ਦਾ ਹੋਵੇ, ਵਲੌਗ ਆਪਾਂ ਜ਼ਰੂਰ ਪਾਇਆ ਕਰਾਂਗੇ। ਪੂਰੇ 30 ਦਿਨ ਦਾ ਚੈਲੰਜ ਲਿਆ, ਉਦੋਂ ਬਾਅਦ ਆਪਾਂ ਚੈਲੰਜ ਹੋਰ ਅੱਗੇ ਕੰਟੀਨਿਊ ਕਰਾਂਗੇ। ਹੌਲੀ ਹੌਲੀ ਆਪਾਂ ਇੱਦਾਂ ਆਪਣੀ ਹੈਬਿਟ ਬਣਾ ਲੈਣੀ ਕਿ ਤੁਹਾਡੇ ਨਾਲ ਡੇਲੀ ਗੱਲਾਂ ਕਰਿਆ ਕਰਨੀਆਂ, ਠੀਕ ਆ ਨਾ। ਬਾਕੀ ਆਪਣੀਆਂ ਗੱਲਾਂ ਤੁਹਾਨੂੰ ਵਧੀਆ ਲੱਗਦੀਆਂ ਜਾਂ ਜਿਵੇਂ ਵੀ ਤੁਹਾਨੂੰ ਲੱਗਦਾ ਸਹੀ, ਮੈਨੂੰ ਕਮੈਂਟਾਂ ਦੇ ਵਿੱਚ ਰਿਵਿਊ ਜ਼ਰੂਰ ਦਿਆ ਕਰੋ ਆਪਦਾ ਬਈ। ਬਾਕੀ ਗੁੱਡ ਨਾਈਟ ਸਾਰਿਆਂ ਨੂੰ, ਠੀਕ ਹੈ। ਫਿਰ ਤੋਂ ਹੈਪੀ ਬਸੰਤ ਪੰਚਮੀ।